ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।
ਮਾਤਾ ਜੀ ਦੇ ਉਹਦੇ ਬਾਰੇ ਦੱਸੋ ਜੀ, ਜਿਹੜਾ ਸ਼ੀਤਲਾ ਮਾਤਾ ਦੇ ਹੋਲੀ ਤੋਂ ਬਾਅਦ ਮੰਗਲਵਾਰ ਨੂੰ ਮੱਥਾ ਟੇਕਿਆ ਜਾਂਦਾ।
ਆਹ ਹੋਲੀ ਬਾਸਣ ਦਾ ਮੇਲਾ ਜਿਹਨੂੰ ਕਿਹਾ ਜਾਂਦਾ, ਬਾਸਣ ਦਾ ਮੇਲਾ ਹੋਲੀ ਤੋਂ ਬਾਅਦ ਜਿਹੜਾ ਮੰਗਲਵਾਰ ਆਉਂਦਾ, ਉਹਦਾ ਮੱਥਾ ਟੇਕਦਾ।
ਤੇ ਇੱਥੇ ਕਿਹੜੇ ਕਿਹੜੇ ਲੋਕ ਜਿਹੜੇ ਮਾਤਾ ਦੇ ਉਹਦੇ ਚ ਆਉਂਦੇ ਆ ਆਸ਼ੀਰਵਾਦ ਲੈਣ?
ਤੇ ਮਾਤਾ ਦੇ ਸਿਵਾ ਜਿਵੇਂ ਟਾਈਫਾਇਡ ਹੈ, ਬੁਖਾਰ ਹੈ, ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜਿਹੜਾ ਮਾਤਾ ਦੀ ਅਰਦਾਸ ਕਰਦੀ, ਕਦੇ ਝਾੜਾ ਕਰਾਉਂਦਾ, ਬਿਲਕੁਲ ਕਿਰਪਾ ਹੋ ਜਾਂਦੀ ਹੈ ਸਾਡੀ।
ਕਿਹੜੇ ਕਿਹੜੇ ਨੇ ਮੱਥਾ ਟੇਕਿਆ ਜਾਂਦਾ ਜੀ?
ਮੰਗਲਵਾਰ ਮੱਥਾ ਟੇਕਿਆ ਜਾਂਦਾ, ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ। ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।
ਮਾਤਾ ਜੀ ਦੇ ਉਹਦੇ ਬਾਰੇ ਦੱਸੋ ਜੀ, ਜਿਹੜਾ ਸ਼ੀਤਲਾ ਮਾਤਾ ਦੇ ਹੋਲੀ ਤੋਂ ਬਾਅਦ ਮੰਗਲਵਾਰ ਨੂੰ ਮੱਥਾ ਟੇਕਿਆ ਜਾਂਦਾ।
ਆਹ ਹੋਲੀ ਬਾਸਣ ਦਾ ਮੇਲਾ ਜਿਹਨੂੰ ਕਿਹਾ ਜਾਂਦਾ, ਬਾਸਣ ਦਾ ਮੇਲਾ ਹੋਲੀ ਤੋਂ ਬਾਅਦ ਜਿਹੜਾ ਮੰਗਲਵਾਰ ਆਉਂਦਾ, ਉਹਦਾ ਮੱਥਾ ਟੇਕਦਾ।
ਤੇ ਇੱਥੇ ਕਿਹੜੇ ਕਿਹੜੇ ਲੋਕ ਜਿਹੜੇ ਮਾਤਾ ਦੇ ਉਹਦੇ ਚ ਆਉਂਦੇ ਆ ਆਸ਼ੀਰਵਾਦ ਲੈਣ?
ਤੇ ਮਾਤਾ ਦੇ ਸਿਵਾ ਜਿਵੇਂ ਟਾਈਫਾਇਡ ਹੈ, ਬੁਖਾਰ ਹੈ, ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜਿਹੜਾ ਮਾਤਾ ਦੀ ਅਰਦਾਸ ਕਰਦੀ, ਕਦੇ ਝਾੜਾ ਕਰਾਉਂਦਾ, ਬਿਲਕੁਲ ਕਿਰਪਾ ਹੋ ਜਾਂਦੀ ਹੈ ਸਾਡੀ।
ਕਿਹੜੇ ਕਿਹੜੇ ਨੇ ਮੱਥਾ ਟੇਕਿਆ ਜਾਂਦਾ ਜੀ?
ਮੰਗਲਵਾਰ ਮੱਥਾ ਟੇਕਿਆ ਜਾਂਦਾ, ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ। ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।
ਮਾਤਾ ਜੀ ਦੇ ਉਹਦੇ ਬਾਰੇ ਦੱਸੋ ਜੀ, ਜਿਹੜਾ ਸ਼ੀਤਲਾ ਮਾਤਾ ਦੇ ਹੋਲੀ ਤੋਂ ਬਾਅਦ ਮੰਗਲਵਾਰ ਨੂੰ ਮੱਥਾ ਟੇਕਿਆ ਜਾਂਦਾ।
ਆਹ ਹੋਲੀ ਬਾਸਣ ਦਾ ਮੇਲਾ ਜਿਹਨੂੰ ਕਿਹਾ ਜਾਂਦਾ, ਬਾਸਣ ਦਾ ਮੇਲਾ ਹੋਲੀ ਤੋਂ ਬਾਅਦ ਜਿਹੜਾ ਮੰਗਲਵਾਰ ਆਉਂਦਾ, ਉਹਦਾ ਮੱਥਾ ਟੇਕਦਾ।
ਤੇ ਇੱਥੇ ਕਿਹੜੇ ਕਿਹੜੇ ਲੋਕ ਜਿਹੜੇ ਮਾਤਾ ਦੇ ਉਹਦੇ ਚ ਆਉਂਦੇ ਆ ਆਸ਼ੀਰਵਾਦ ਲੈਣ?
ਤੇ ਮਾਤਾ ਦੇ ਸਿਵਾ ਜਿਵੇਂ ਟਾਈਫਾਇਡ ਹੈ, ਬੁਖਾਰ ਹੈ, ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜਿਹੜਾ ਮਾਤਾ ਦੀ ਅਰਦਾਸ ਕਰਦੀ, ਕਦੇ ਝਾੜਾ ਕਰਾਉਂਦਾ, ਬਿਲਕੁਲ ਕਿਰਪਾ ਹੋ ਜਾਂਦੀ ਹੈ ਸਾਡੀ।
ਕਿਹੜੇ ਕਿਹੜੇ ਨੇ ਮੱਥਾ ਟੇਕਿਆ ਜਾਂਦਾ ਜੀ?
ਮੰਗਲਵਾਰ ਮੱਥਾ ਟੇਕਿਆ ਜਾਂਦਾ, ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ। ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।
ਮਾਤਾ ਜੀ ਦੇ ਉਹਦੇ ਬਾਰੇ ਦੱਸੋ ਜੀ, ਜਿਹੜਾ ਸ਼ੀਤਲਾ ਮਾਤਾ ਦੇ ਹੋਲੀ ਤੋਂ ਬਾਅਦ ਮੰਗਲਵਾਰ ਨੂੰ ਮੱਥਾ ਟੇਕਿਆ ਜਾਂਦਾ।
ਆਹ ਹੋਲੀ ਬਾਸਣ ਦਾ ਮੇਲਾ ਜਿਹਨੂੰ ਕਿਹਾ ਜਾਂਦਾ, ਬਾਸਣ ਦਾ ਮੇਲਾ ਹੋਲੀ ਤੋਂ ਬਾਅਦ ਜਿਹੜਾ ਮੰਗਲਵਾਰ ਆਉਂਦਾ, ਉਹਦਾ ਮੱਥਾ ਟੇਕਦਾ।
ਤੇ ਇੱਥੇ ਕਿਹੜੇ ਕਿਹੜੇ ਲੋਕ ਜਿਹੜੇ ਮਾਤਾ ਦੇ ਉਹਦੇ ਚ ਆਉਂਦੇ ਆ ਆਸ਼ੀਰਵਾਦ ਲੈਣ?
ਤੇ ਮਾਤਾ ਦੇ ਸਿਵਾ ਜਿਵੇਂ ਟਾਈਫਾਇਡ ਹੈ, ਬੁਖਾਰ ਹੈ, ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜਿਹੜਾ ਮਾਤਾ ਦੀ ਅਰਦਾਸ ਕਰਦੀ, ਕਦੇ ਝਾੜਾ ਕਰਾਉਂਦਾ, ਬਿਲਕੁਲ ਕਿਰਪਾ ਹੋ ਜਾਂਦੀ ਹੈ ਸਾਡੀ।
ਕਿਹੜੇ ਕਿਹੜੇ ਨੇ ਮੱਥਾ ਟੇਕਿਆ ਜਾਂਦਾ ਜੀ?
ਮੰਗਲਵਾਰ ਮੱਥਾ ਟੇਕਿਆ ਜਾਂਦਾ, ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।
ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।
ਮਾਤਾ ਜੀ ਦੇ ਉਹਦੇ ਬਾਰੇ ਦੱਸੋ ਜੀ, ਜਿਹੜਾ ਸੀਤਲਾ ਮਾਤਾ ਦੇ ਹੋਲੀ ਤੋਂ ਬਾਅਦ ਮੰਗਲਵਾਰ ਨੂੰ ਮੱਥਾ ਟੇਕਿਆ ਜਾਂਦਾ।
ਆਹ ਹੋਲੀ ਬਾਸਣ ਦਾ ਮੇਲਾ ਜਿਹਨੂੰ ਕਿਹਾ ਜਾਂਦਾ ਹੈ, ਬਾਸਣ ਦਾ ਮੇਲਾ ਹੋਲੀ ਤੋਂ ਬਾਅਦ ਜਿਹੜਾ ਮੰਗਲਵਾਰ ਆਉਂਦਾ, ਉਹਦਾ ਮੱਥਾ ਟੇਕਦਾ।
ਤੇ ਇੱਥੇ ਕਿਹੜੇ ਕਿਹੜੇ ਲੋਕ ਜਿਹੜੇ ਮਾਤਾ ਦੇ ਉਹਦੇ ਚ ਆਉਂਦੇ ਆ ਆਸ਼ੀਰਵਾਦ ਲੈਣ?
ਤੇ ਮਾਤਾ ਦੇ ਸਿਵਾ ਜਿਵੇਂ ਟਾਈਫਾਇਡ ਹੈ, ਬੁਖਾਰ ਹੈ, ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜਿਹੜਾ ਮਾਤਾ ਦੀ ਅਰਦਾਸ ਕਰਕੇ ਕਦੇ ਝਾੜਾ ਕਰਾਉਂਦਾ, ਬਿਲਕੁਲ ਕਿਰਪਾ ਹੋ ਜਾਂਦੀ ਹੈ ਸਾਡੀ।
ਕਿਹੜੇ ਕਿਹੜੇ ਨੇ ਮੱਥਾ ਟੇਕਿਆ ਜਾਂਦਾ ਜੀ?
ਮੰਗਲਵਾਰ ਮੱਥਾ ਟੇਕਿਆ ਜਾਂਦਾ, ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ। ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।
ਮਾਤਾ ਜੀ ਦੇ ਉਹਦੇ ਬਾਰੇ ਦੱਸੋ ਜੀ, ਜਿਹੜਾ ਸੀਤਲਾ ਮਾਤਾ ਦੇ ਹੋਲੀ ਤੋਂ ਬਾਅਦ ਮੰਗਲਵਾਰ ਨੂੰ ਮੱਥਾ ਟੇਕਿਆ ਜਾਂਦਾ।
ਆਹ ਹੋਲੀ ਬਾਸਣ ਦਾ ਮੇਲਾ ਜਿਹਨੂੰ ਕਿਹਾ ਜਾਂਦਾ ਹੈ, ਬਾਸਣ ਦਾ ਮੇਲਾ ਹੋਲੀ ਤੋਂ ਬਾਅਦ ਜਿਹੜਾ ਮੰਗਲਵਾਰ ਆਉਂਦਾ, ਉਹਦਾ ਮੱਥਾ ਟੇਕਦਾ।
ਤੇ ਇੱਥੇ ਕਿਹੜੇ ਕਿਹੜੇ ਲੋਕ ਜਿਹੜੇ ਮਾਤਾ ਦੇ ਉਹਦੇ ਚ ਆਉਂਦੇ ਆ ਆਸ਼ੀਰਵਾਦ ਲੈਣ?
ਤੇ ਮਾਤਾ ਦੇ ਸਿਵਾ ਜਿਵੇਂ ਟਾਈਫਾਇਡ ਹੈ, ਬੁਖਾਰ ਹੈ, ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜਿਹੜਾ ਮਾਤਾ ਦੀ ਅਰਦਾਸ ਕਰਕੇ ਕਦੇ ਝਾੜਾ ਕਰਾਉਂਦਾ, ਬਿਲਕੁਲ ਕਿਰਪਾ ਹੋ ਜਾਂਦੀ ਹੈ ਸਾਡੀ।
ਕਿਹੜੇ ਕਿਹੜੇ ਨੇ ਮੱਥਾ ਟੇਕਿਆ ਜਾਂਦਾ ਜੀ?
ਮੰਗਲਵਾਰ ਮੱਥਾ ਟੇਕਿਆ ਜਾਂਦਾ, ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ। ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।
ਮਾਤਾ ਜੀ ਦੇ ਉਹਦੇ ਬਾਰੇ ਦੱਸੋ ਜੀ, ਜਿਹੜਾ ਸੀਤਲਾ ਮਾਤਾ ਦੇ ਹੋਲੀ ਤੋਂ ਬਾਅਦ ਮੰਗਲਵਾਰ ਨੂੰ ਮੱਥਾ ਟੇਕਿਆ ਜਾਂਦਾ।
ਆਹ ਹੋਲੀ ਬਾਸਣ ਦਾ ਮੇਲਾ ਜਿਹਨੂੰ ਕਿਹਾ ਜਾਂਦਾ ਹੈ, ਬਾਸਣ ਦਾ ਮੇਲਾ ਹੋਲੀ ਤੋਂ ਬਾਅਦ ਜਿਹੜਾ ਮੰਗਲਵਾਰ ਆਉਂਦਾ, ਉਹਦਾ ਮੱਥਾ ਟੇਕਦਾ।
ਤੇ ਇੱਥੇ ਕਿਹੜੇ ਕਿਹੜੇ ਲੋਕ ਜਿਹੜੇ ਮਾਤਾ ਦੇ ਉਹਦੇ ਚ ਆਉਂਦੇ ਆ ਆਸ਼ੀਰਵਾਦ ਲੈਣ?
ਤੇ ਮਾਤਾ ਦੇ ਸਿਵਾ ਜਿਵੇਂ ਟਾਈਫਾਇਡ ਹੈ, ਬੁਖਾਰ ਹੈ, ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜਿਹੜਾ ਮਾਤਾ ਦੀ ਅਰਦਾਸ ਕਰਕੇ ਕਦੇ ਝਾੜਾ ਕਰਾਉਂਦਾ, ਬਿਲਕੁਲ ਕਿਰਪਾ ਹੋ ਜਾਂਦੀ ਹੈ ਸਾਡੀ।
ਕਿਹੜੇ ਕਿਹੜੇ ਨੇ ਮੱਥਾ ਟੇਕਿਆ ਜਾਂਦਾ ਜੀ?
ਮੰਗਲਵਾਰ ਮੱਥਾ ਟੇਕਿਆ ਜਾਂਦਾ, ਮੰਗਲਵਾਰ ਵੀਰਵਾਰ ਛੱਡ ਕੇ ਬਾਕੀ ਦਿਨ ਝਾੜਾ ਹੁੰਦਾ ਮਾਤਾ ਦਾ।